ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਾਬਾ ਗੁਰਵਿੰਦਰ ਸਵਾਗਤ ਕਰਦਾ ਚੈਨਲ ਸੱਚ ਦੀ ਆਵਾਜ਼ ਤੋਂ। ਅੱਜ ਅਸੀਂ ਬਹੁਤ ਹੀ ਗੰਭੀਰ ਮੁੱਦੇ ਤੇ ਚਰਚਾ ਕਰਨ ਜਾ ਰਹੇ ਹਾਂ, ਜਿਹੜਾ ਕਿ ਤੁਹਾਨੂੰ ਪਤਾ ਹੀ ਆ ਪਿਛਲੇ ਦਿਨ ਜੋ ਨਿਊਜ਼ੀਲੈਂਡ ਦੇ ਵਿੱਚ ਹੋਇਆ। ਸਾਡਾ ਅੱਜ ਦਾ ਮੁੱਦਾ ਹੈ ਜੀ ਪੈਸੇ ਦੇ ਕੇ ਖਰੀਦੀ ਗਈ ਗੁਲਾਮੀ। ਅਸੀਂ ਇਸ ਮੁੱਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੱਜਣ Deep Chhahar, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਦੀਪ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਠੀਕ ਹੋ?
ਹੋਰ ਦੀਪ ਜੀ, ਠੀਕ ਠਾਕ ਹੋ ਜੀ?
ਬਹੁਤ ਵਧੀਆ, ਠੀਕ ਆ।
ਤੇ ਆਪਾਂ ਮੁੱਦੇ ਤੇ ਗਾਹਾਂ ਵਧਣ ਤੋਂ ਪਹਿਲਾਂ ਆਜੋ ਪਹਿਲਾਂ ਆਪਾਂ ਇੱਕ ਵੀਡੀਓ ਦੇਖ ਲਈਏ।
ਹਾਂਜੀ।
ਤੇ ਇਹ ਹੈ ਜੀ ਵੀਡੀਓ ਨਿਊਜ਼ੀਲੈਂਡ ਦੀ, ਜੋ ਪਿਛਲੇ ਦਿਨਾਂ ਵਿੱਚ ਉੱਥੇ ਹੋਇਆ। ਜਿਵੇਂ ਕਿ ਆਪਣੇ ਸਿੱਖ ਭਾਈਚਾਰਾ ਉੱਥੇ ਨਗਰ ਕੀਰਤਨ ਕੱਢ ਰਿਹਾ ਸੀਗਾ ਤੇ ਉਹਨਾਂ ਦੇ ਵਿਰੋਧ ਵਿੱਚ ਕੁਝ ਧਰਮ ਦੇ ਲੋਕ ਉਹਨਾਂ ਦਾ ਵਿਰੋਧ ਕਰਨ ਪਹੁੰਚੇ। ਕਿਉਂ ਤੇ ਕਿਉਂ ਇਹ ਹੋਣਾ ਚਾਹੀਦਾ ਸੀ ਤੇ ਕਿਉਂ ਹੋਇਆ?
ਨਹੀਂ, ਪਹਿਲੀ ਗੱਲ ਤਾਂ ਇਹ ਹੋਣਾ ਨਹੀਂ ਚਾਹੀਦਾ ਸੀਗਾ ਵੀ ਕੋਈ ਕਿਸੇ ਦਾ ਵਿਰੋਧ ਕਰੇ, ਕਿਉਂਕਿ ਹਰ ਕਿਸੇ ਨੂੰ ਆਪਦੀ ਉਹ ਆ ਰਾਈਟ ਹਰ ਇੱਕ ਦਾ ਨਾ ਵੀ ਆਪਦੇ ਧਰਮ ਪ੍ਰਤੀ ਕੋਈ ਕੁਛ ਮਰਜ਼ੀ ਕਰੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਜੇ ਕੋਈ ਹੁੱਲੜਬਾਜ਼ੀ ਕਰਦੇ ਆ, ਆਪਾਂ ਕਰਦੇ ਆ, ਜਾਂ ਕੋਈ ਹੋਰ ਕਰਦਾ ਉਹਦੇ ਧਰਮ 'ਚ, ਉਹ ਕਿਸੇ ਲਈ ਫਿਰ ਉਹ ਚੀਜ਼ ਸਹੀ ਨਹੀਂ ਹੈਗੀ।
ਤੁਹਾਡੀ ਗੱਲ ਸਹੀ ਹੈ ਜੀ। ਹਾਲਾਂਕਿ ਉੱਥੇ ਜਿਹੜੇ ਵੀ ਆਪਣੇ ਸਿੱਖ ਧਰਮ ਦੇ ਭਾਈਚਾਰੇ ਦੇ ਆਪਣੇ ਸਿੱਖ ਭਾਈ ਉੱਥੇ ਨਗਰ ਕੀਰਤਨ ਕੱਢ ਰਹੇ ਸੀ, ਉਹਨਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਕਿਸੇ ਪ੍ਰਕਾਰ ਦਾ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ, ਤੇ ਉਸ ਤੋਂ ਬਾਅਦ ਫਿਰ ਵੀ ਸਾਡਾ ਵਿਰੋਧ।
ਤੇ ਉਹ ਜਿਹੜੇ ਬੰਦੇ ਨੇ ਆ ਪ੍ਰੋਟੈਸਟ ਕੀਤਾ, ਉਹ ਬੰਦੇ ਦਾ ਕੰਮ ਇਹੀ ਆ।
ਅੱਛਾ।
ਉਹ ਕੰਮ ਇਹੀ ਕਰਦਾ, ਜਿੱਦਾਂ ਕੋਈ ਆਪਣੇ ਧਰਮ ਪ੍ਰਤੀ ਕੁਛ ਕਰਦਾ, ਇਵੈਂਟ ਕਰਦਾ ਕੋਈ, ਉਹ ਚੀਜ਼ਾਂ ਹੀ ਮਤਲਬ ਰੋਕਦਾ, ਘੇਰਦਾ ਕੇ ਪ੍ਰੋਟੈਸਟ ਕਰਦਾ ਕਿ ਕਿਉਂਕਿ ਹਾਂ, ਉਹਦੀ ਇੱਕ ਉਹਨਾਂ ਦੀ ਇੱਕ ਟੀਮ ਬਣੀ ਹੋਈ ਆ।
ਮਤਲਬ ਉਹਨਾਂ ਦਾ ਵਿਰੋਧ ਕਰਦਾ। ਹਾਂਜੀ।
ਉਹ ਇੱਦਾਂ ਹੀ ਕਰਦਾ ਮੈਂ ਵੀ ਉਹਦਾ ਨਾਂ ਹੈਗਾ ਬ੍ਰੇਨ ਤਮਾਕੀ ਕੋਈ ਇੱਦਾਂ, ਸੌਰੀ, ਇੱਦਾਂ ਕੋਈ ਨਾਮ ਆ।
ਹਾਂਜੀ, ਤਮਾਕੀ।
ਹਾਂ, ਅਤੇ ਇੱਦਾਂ ਦਾ ਕੋਈ ਨਾਮ ਆ। ਉਹ ਬੰਦਾ ਕੰਮ ਇਹੀ ਕਰਦਾ, ਉਹ ਆ ਕੇ ਮਤਲਬ ਪ੍ਰੋਟੈਸਟ ਪ੍ਰੋਟੈਸਟ ਕਰਦਾ ਨਾ, ਜਿਵੇਂ ਕਿਸੇ ਦੀ ਕੋਈ ਆਪਣਾ ਅੱਗੇ ਇਵੈਂਟ ਆ ਕੁਛ, ਅੱਗੇ ਆ ਕੇ ਘੇਰਦਾ।
ਜਿੱਦਾਂ ਕਿ ਹੁਣ ਆਪਣੇ ਗੁਰੂ ਸਾਹਿਬ ਨੂੰ ਲੈ ਕੇ ਜਾ ਰਹੇ ਸੀ ਤੇ ਉੱਥੇ ਨਗਰ ਕੀਰਤਨ ਕੱਢ ਰਹੇ ਸੀ ਤੇ ਉਹਨਾਂ ਦਾ ਵਿਰੋਧ ਕਰਨ ਨੂੰ ਬੰਦਾ ਉੱਥੇ ਆਪਣੀ ਟੀਮ ਦੇ ਨਾਲ ਪਹੁੰਚ ਗਿਆ ਜੀ। ਮਤਲਬ
ਵੀ ਉਹਨੇ ਸਾਡੇ ਲਈ ਐਂ ਐਂ ਕੀਤਾ ਨਾ ਵੀ ਸਾਡੇ ਧਰਮ ਪ੍ਰ- ਪ੍ਰਤੀ ਬੋਲਦਾ। ਹੁਣ ਕੋਈ ਮੇਰੇ ਧਰਮ ਪ੍ਰਤੀ ਬੋਲੇ ਜਾਂ ਮੈਂ ਕੋਈ ਕੰਮ ਕਰ ਰਿਹਾ ਹੋਵਾਂ, ਕੋਈ ਜਾ ਨਗਰ ਕੀਰਤਨ 'ਚ ਕੁਛ ਵੀ ਹੋਈਏ, ਤਾਂ ਫਿਰ ਆਪਾਂ ਨੂੰ ਗੁੱਸਾ ਆਊ ਨਾ ਵੀ ਸਾਨੂੰ ਉਹ ਕਰ ਰਿਹਾ।
ਹਾਂ, ਗੁੱਸਾ ਤਾਂ ਬਣਦਾ ਜੀ।
ਹਾਂਜੀ।
ਤੇ ਰਹੀ ਗੱਲ, ਉਹ ਬੰਦਾ ਇੱਕ ਕੱਟੜ।
ਕੱਟੜ ਹੋਣਾ ਬਹੁਤ ਗਲਤ ਆ। ਕੱਟੜ ਹੋਣਾ ਕਿਸੇ ਵੀ ਧਰਮ 'ਚ, ਕਿਸੇ ਵੀ ਬੰਦੇ ਪ੍ਰਤੀ ਕੱਟੜ ਹੋਣਾ ਬਹੁਤ ਮਤਲਬ ਬਹੁਤ ਜ਼ਿਆਦਾ ਗਲਤ ਆ। ਕਿਸੇ ਧਰਮ 'ਚ ਕੱਟੜਤਾ ਨਹੀਂ ਹੋਣੀ ਚਾਹੀਦੀ। ਪ੍ਰੇਮ ਪਿਆਰ ਸਭ ਤੋਂ ਵੱਡੀ ਚੀਜ਼ ਆ।
ਮੇਰਾ ਹਿੰਦੂਆਂ ਨਾਲ ਵੀ ਪ੍ਰੇਮ ਹੁੰਦਾ, ਮੇਰਾ ਮੁਸਲਮਾਨ ਨਾਲ ਵੀ ਪ੍ਰੇਮ ਹੁੰਦਾ, ਮੇਰਾ ਈਸਾਈ ਨਾਲ ਵੀ, ਮੇਰਾ ਸਿੱਖ ਨਾਲ ਵੀ, ਮੇਰਾ ਸਭ ਨਾਲ ਪ੍ਰੇਮ ਹੁੰਦਾ। ਮੈਂ ਕਹਿੰਦਾ ਵੀ ਹਰ ਇੱਕ ਦਾ ਪ੍ਰੇਮ ਇੰਨੇ ਹੋਣਾ ਚਾਹੀਦਾ, ਕਿਉਂਕਿ ਮੈਂ ਮੰਦਿਰ 'ਚ ਵੀ ਜਾਂਦਾ, ਗੁਰੂ ਘਰ ਹਰ ਇੱਕ।
ਠੀਕ ਹੈ, ਬਹੁਤ
ਪਹਿਲੀ ਗੱਲ ਤਾਂ ਵੀ ਹੁਣ ਰੋਡੇ ਸਿਰ ਮੈਂ ਇੱਦਾਂ ਗੱਲ ਕਰ ਰਿਹਾ ਤਾਂ ਮੇਰੇ ਮੈਂ ਮੇਰੇ ਲਈ ਸਹੀ ਨਹੀਂ ਹੈਗਾ ਵੀ ਮੈਂ ਚਲੋ ਵੀ ਮੈਂ ਬਾਹਲਾ ਉਹ ਗਿਆਨ ਵੰਡਾਂ।
ਹਾਂਜੀ
ਅਤੇ ਮੈਨੂੰ ਇੰਨਾ ਪਤਾ ਵੀ ਜਿਹੜੀ ਉਹ ਚੀਜ਼ ਹੋਈ ਆ ਵੀ ਉਹ ਬਹੁਤ ਗਲਤ ਹੋਈ ਆ। ਕਈ ਆਪਣੇ ਪੰਜਾਬੀ ਲੋਕ ਉੱਥੇ ਆਪਣੇ ਪੰਜਾਬੀ ਦਾ ਉਹ ਕਰ ਰਹੇ ਆ, ਮੈਂ ਕਮੈਂਟ ਦੇਖਿਆ, ਇਹ ਪੰਜਾਬੀ ਇਹ ਮਤਲਬ ਇਹ ਇੰਡੀਅਨ ਇੱਦਾਂ ਕਰਦੇ ਆ, ਉਹ ਵੀ ਆਪ ਇੰਡੀਅਨ ਆ,
ਹਾਂਜੀ, ਉਹੀ ਗੱਲ ਹੈ ਨਾ ਜੀ, ਆਪਣੇ ਹੀ ਆਪਣੀਆਂ ਲੱਤਾਂ ਖਿੱਚਣ ਲੱਗੇ ਪਏ ਆ।
ਆਪਣੇ ਆਪ ਲੱਤਾਂ ਖਿੱਚਣ ਲੱਗ ਰਹੇ ਨਾ, ਉਹ ਵੀ ਇੱਦਾਂ ਬੋਲ ਰਹੇ ਆ ਵੀ ਆਪਦਾ ਵੀ ਇਹ ਚੀਜ਼ ਇੰਡੀਆ ਨਹੀਂ ਹੈਗੀ, ਇਹ ਨਿਊਜ਼ੀਲੈਂਡ ਆ। ਗੋਰੇ ਤਾਂ ਬੋਲਦੇ ਬੋਲਦੇ ਗੱਲ ਵੱਖਰੀ ਆ,
ਨਹੀਂ ਜੀ, ਜੇ ਅਸੀਂ ਨਿਊ- ਨਿਊਜ਼ੀਲੈਂਡ ਬੈਠੇ ਹਾਂ, ਅਸੀਂ ਕੈਨੇਡਾ ਬੈਠੇ ਹਾਂ, ਅਸੀਂ ਯੂਕੇ ਬੈਠੇ ਹਾਂ, ਅਸੀਂ ਕਿਤੇ ਵੀ ਬੈਠੇ ਹਾਂ, ਅਸੀਂ ਫ੍ਰੀ ਚ ਥੋੜ੍ਹੀ ਨਾ ਚੱਲ ਗਏ। ਅਸੀਂ ਉੱਥੇ ਦਾ ਟੈਕਸ ਭਰਦੇ ਹਾਂ,
ਚਲੋ ਉਹ ਤਾਂ ਚਲੋ ਗੱਲ ਵੱਖਰੀ ਆ, ਟੈਕਸ ਆਪਾਂ ਕਮਾਈ, ਚਲੋ ਆਪਾਂ ਮੈਂ ਦੱਸਦਾ ਟੈਕਸ ਭਰਦੇ ਹਾਂ, ਆਪਾਂ ਕਮਾਈ ਵੀ ਕਰਦੇ ਹਾਂ, ਆਪਾਂ ਇੱਕ ਇੱਥੇ ਇੱਕ ਆਪਾਂ ਦਿਹਾੜੀਦਾਰ ਹਾਂ।
ਅਸੀਂ ਉੱਥੇ ਪੈਸੇ ਲਾ ਕੇ ਗਏ ਹਾਂ। ਹਾਂਜੀ ਹਾਂਜੀ,
ਜੇ ਸੋਚੀਏ ਵੀ ਆਪਾਂ ਨੂੰ ਆਪਣੀ ਇੰਡੀਆ ਦੀ ਕੰਟਰੀ ਵਰਗੀ ਫੀਲ ਉਰੋਂ ਆ ਜੂਗੀ, ਉਹ ਨਹੀਂ ਆਉਂਦੀ,
ਇਹ ਤਾਂ ਸਹੀ ਗੱਲ ਹੈ ਜੀ ਤੁਹਾਡੀ।
ਉਹ ਨਹੀਂ ਆਉਣੀ। ਉਹ ਇੰਡੀਆ ਇੰਡੀਆ ਹੀ ਆ। ਇੱਥੇ ਸਿਰਫ ਆਪਾਂ ਨੂੰ ਐਂ ਫੀਲ ਹੁੰਦਾ ਬਸ ਸਵੇਰੇ ਮਾਰਨਿੰਗ ਟਾਈਮ ਆਪਾਂ ਦੇਖਿਓ, ਆਪਾਂ ਕੰਮਾਂ 'ਤੇ ਜਾਂਦੇ ਹਾਂ, ਰਾਤ ਨੂੰ ਫੇਰ ਮੁੜ ਕੇ ਆਉਂਦੇ ਹਾਂ, ਫੇਰ ਅਗਲੇ ਦਿਨ ਮਾਰਨਿੰਗ ਟਾਈਮ ਜਾਂਦੇ ਹਾਂ, ਫੇਰ ਆਪਾਂ ਸ਼ਾਮ ਨੂੰ ਮੁੜ ਕੇ ਆਉਣਾ।
ਹਾਂਜੀ ਹਾਂਜੀ, ਬਸ ਸਮੇਂ ਦਾ ਚੱਕਰ ਹੈ ਜੀ, ਉਵੇਂ ਹੀ ਚੱਲੀ ਜਾਂਦਾ।
ਅਤੇ ਬਸ ਸਿਰਫ ਆਪਾਂ ਆਪਾਂ ਇੱਕ ਇੱਥੇ ਦਿਹਾੜੀਦਾਰ ਬੰਦੇ ਹਾਂ, ਦਿਹਾੜੀ ਕਰਨ ਆਏ ਹਾਂ ਅਤੇ ਦਿਹਾੜੀ ਕਰਕੇ ਵਾਪਸ ਉੱਥੇ ਮੁੜ ਜਾ।
ਹਾਂਜੀ ਹਾਂਜੀ
ਮੈਂ ਤਾਂ ਇੱਕ ਸਲਾਹ ਦੂੰ ਵੀ ਜਿਹੜੇ ਕੋਈ ਵੀ ਇੱਥੇ ਆਇਆ, ਹੁਣ ਮੈਂ ਵੀ ਮਤਲਬ ਪੰਜ ਛੇ ਛੇ ਸੱਤ ਸਾਲ ਹੋ ਗਏ ਮੈਨੂੰ ਆਏ ਨੂੰ ਇੱਥੇ, ਅਤੇ ਮੈਂ ਵੀ ਚੀਜ਼ ਇਹ ਨੋਟ ਕੀਤੀ ਹੈ ਵੀ ਇੱਥੇ ਕਮਾ ਕੇ ਖੂਹ ਦੀ ਮਿੱਟੀ ਖੂਹ ਨੂੰ ਲੱਗੀ ਜਾਂਦੀ ਆ।
ਹਾਂਜੀ ਹਾਂਜੀ, ਅੱਛਾ ਜੀ,
ਜੇ ਆਪਾਂ ਇਹੀ ਚੀਜ਼ਾਂ ਆਪਾਂ ਆਪਣੇ ਪੈਸੇ ਆਪਾਂ ਇੰਡੀਆ ਭੇਜੀਏ ਅਤੇ ਉੱਥੇ ਕੁਛ ਬੈਕ ਹੋਵੇ ਤਾਂ ਆਪਾਂ ਨੂੰ ਨਾ ਕਿਸੇ ਦੇ ਹੱਥਾਂ ਵੱਲ ਝਾਕਣ ਦੀ ਲੋੜ ਨਹੀਂ।
ਠੀਕ ਹੈ ਜੀ। ਤੁਹਾਡਾ ਕਹਿਣ ਦਾ ਮਤਲਬ ਆ ਵੀ ਇੱਥੋਂ ਕਮਾ ਕੇ ਤੇ ਉੱਥੇ ਕੋਈ ਨਾ ਕੋਈ ਆਪਣਾ ਬਿਜ਼ਨਸ ਬਿਲਡ ਅਪ ਕਰੋ।
ਹਾਂ, ਬਿਲਡਅਪ ਕਰੋ। ਅਤੇ ਮੈਂ ਤਾਂ ਇਹ ਕਹਿਣਾ ਵੀ ਦਸ ਸਾਲ ਜਿੰਨਾ ਵੀ ਤੁਹਾਡੀ ਮਰਜ਼ੀ ਆ ਨਾ, ਦਸ ਸਾਲ ਲਾਓ, ਪੰਜ ਸਾਲ ਲਾਓ, ਕਿੰਨੇ ਵੀ ਲਾਉਣੇ ਆ ਤੁਸੀਂ, ਉਹ ਲਾ ਕੇ ਵਾਪਸ ਜਾਓ ਆਪਦੀ ਕੰਟਰੀ ਜਾ ਕੇ ਆਪਦੇ ਕੋਈ ਕੰਮ ਕਰੋ, ਵਧੀਆ ਕਰੋ ਅਤੇ ਪਰਿਵਾਰ ਨਾਲ ਰਹੋ। ਹੁਣ ਹੁਣ ਤਾਂ ਪਹਿਲਾਂ ਨਾ ਹੋਰ ਚੀਜ਼ਾਂ ਹੁੰਦੀਆਂ ਸੀ, ਮਤਲਬ ਪਹਿਲਾਂ ਭਾਈਚਾਰਾ ਬਹੁਤ ਵਧੀਆ ਸੀ, ਆਪਣੇ ਪੰਜਾਬੀਆਂ 'ਚ ਪਿਆਰ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ,
ਹੁਣ ਤਾਂ ਆਪਣੇ ਪੰਜਾਬੀ ਪੰਜਾਬੀ ਲੱਤਾਂ ਖਿੱਚਦੇ ਆ।
ਗੱਲ ਫੇਰ ਉੱਥੇ ਹੈ ਜੀ, ਕਿਉਂਕਿ ਬਹੁਤ ਕਮੈਂਟ ਮੈਂ ਵੀ ਰੀਡ ਕੀਤੇ ਆ, ਉਹਦੇ ਵਿੱਚ ਬਹੁਤ ਲੋਕ ਕਹਿਣ ਲੱਗਿਆ ਇਹਨਾਂ ਚੰਗਾ ਹੋਇਆ, ਇਹਨਾਂ ਨੇ ਐਂ ਕੀਤਾ, ਇਹਨਾਂ ਨੇ ਵਾਂ ਕੀਤਾ।
ਹਾਂਜੀ,
ਤੁਸੀਂ ਇਹ ਗੱਲ ਤਾਂ ਦੱਸੋ ਕਿ ਸਾਡੇ ਸਿੱਖ ਧਰਮ ਦੇ ਵਿੱਚ ਸਾਡੇ ਸਿੱਖ ਬੰਦਿਆਂ ਨੇ ਉੱਥੇ ਕੀ ਗਲਤ ਕੀਤਾ? ਕਿਸੇ ਕੋਈ ਰੋਡ ਬਲੌਕ ਕੀਤਾ, ਕੋਈ ਇਜਾਜ਼ਤ ਨਹੀਂ ਲੈਤੀ? ਤੁਸੀਂ ਇਹ ਗੱਲਾਂ ਦੱਸੋ, ਤੁਸੀਂ ਤਾਂ ਤਾਂ ਸਾਡਾ ਵਿਰੋਧ ਕਰਦੇ ਚੰਗੇ ਲੱਗਦੇ ਹੋ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਉਹ ਬੰਦੇ ਦਾ ਕੰਮ ਇਹੀ ਆ ਪ੍ਰੋਟੈਸਟ ਕਰਨਾ, ਅਤੇ ਬਾਹਲੀ ਮੈਨੂੰ ਆਪਾਂ ਕਹੀਏ ਵੀ ਬਾਹਲੀ ਜ਼ਿਆਦਾ ਆਪਾਂ ਉਹਨਾਂ ਪ੍ਰਤੀ ਨੌਲੇਜ ਹੋਵੇ ਆਪਾਂ ਨੂੰ ਇੰਨੀ ਹੈ ਨਹੀਂ।
ਹੂੰ। ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਨੂੰ ਜਿੰਨੀ ਹੈ ਵੀ ਆਪਾਂ ਨੂੰ ਇੰਨਾ ਪਤਾ ਵੀ ਆਪਣੇ ਲੋਕ, ਮੇਰੀ ਵੀ ਇੱਕ ਦੋ ਬੰਦੇ ਨਾਲ ਗੱਲਬਾਤ ਹੋਈ ਨਿਊਜ਼ੀਲੈਂਡ ਜਿਹੜੇ ਉੱਥੇ ਕੀਰਤਨ ਸਾਹਿਬ ਹੈਗੇ ਸੀਗੇ, ਉਹਨਾਂ ਨੇ ਆਖਿਆ ਵੀ ਅਸੀਂ ਕੁਛ ਨਹੀਂ ਕੀਤਾ। ਠੀਕ ਹੈ, ਉਹ ਜਿਹੜੇ ਬੰਦੇ ਉਹਨਾਂ ਦਾ ਕੰਮ ਇਹੀ ਆ ਅਤੇ ਉਹਨਾਂ ਨੇ ਤਾਂ ਹਰ ਇੱਕ ਧਰਮ ਦੇ ਮੂਹਰੇ ਆ ਕੇ ਪ੍ਰੋਟੈਸਟ ਕਰਨੀ ਕਰਨਾ। ਅਤੇ ਉਹ ਹੈ ਵੀ ਆਪਾਂ ਹੱਸਦੇ ਵੱਸਦੇ ਰਹੀਏ, ਲੜਨ ਦੀ ਲੋੜ ਨਹੀਂ ਕਿਸੇ ਨਾਲ, ਜੋ ਪਰਮਾਤਮਾ ਸਭ ਕੁਝ ਦੇਖਦਾ ਅਤੇ ਆਪਾਂ ਉਹਦੇ ਲੜ ਲੱਗੇ ਹਾਂ ਅਤੇ ਇੱਦੂ ਵੱਡੀ ਗੱਲ ਕੋਈ ਨਹੀਂ।
ਠੀਕ, ਸਹੀ ਗੱਲ ਹੈ। ਹਾਂਜੀ, ਠੀਕ ਹੈ।
ਹਾਂਜੀ, ਅਤੇ ਬਾਕੀ ਗੱਲ ਰਹੀ ਆਪਾਂ ਬਾਹਰ ਆਏ ਪੰਜਾਬੀ, ਪੰਜਾਬੀ ਬਾਹਰ ਆਏ, ਹੁਣ ਆਪਾਂ ਸਵੇਰੇ ਸ਼ਾਮ ਕ- ਕੰਮ ਕਰਦੇ ਹਾਂ ਦਿਹਾੜੀ, ਹੁਣ ਰੂਲ ਕਿੰਨੇ ਚੇਂਜ ਹੋਈ ਜਾਂਦੇ ਆ।
ਹਾਂਜੀ। ਹਾਂਜੀ।
ਮੈਨੂੰ ਲੱਗਦਾ ਹੁਣ ਨਾ ਵੀ ਰੋਜ਼ ਕੋਈ ਨਾ ਕੋਈ ਸਾਰੀ ਕੰਟਰੀਆਂ, ਇੰਗਲੈਂਡ, ਅਮੈਰੀਕਾ, ਆਸਟ੍ਰੇਲੀਆ, ਕੈਨੇਡਾ, ਹਰ ਕਿਤੇ ਰੂਲ ਚੇਂਜ ਹੋ ਰਿਹਾ। ਹੁਣ ਆਪਾਂ ਵੀ ਕਹੀਏ ਵੀ ਹੁਣ ਆਪਾਂ ਇਹ ਬਾ ਇੱਥੇ ਆ ਗਏ, ਹੁਣ ਯੂਕੇ ਆ ਗਏ ਜਾਂ ਕੈਨੇਡਾ ਆ ਗਏ ਨਾ, ਵੀ ਲਾਈਫ ਪਹਿਲਾਂ ਵਾਂਗੂ ਹੀ ਆ ਜਿਹੜੀ ਦਸ ਵੀਹ ਸਾਲ, ਦਸ ਸਾਲ ਪਹਿਲਾਂ ਸੀ, ਉਹ ਸਭ ਕੁਝ ਚੇਂਜ ਹੋ ਚੁੱਕੇ, ਚੇਂਜ ਹੋ ਗਿਆ।
ਹਾਂਜੀ।
ਇੱਥੇ ਕੰਮ ਨਹੀਂ ਮਿਲਦੇ।
ਸਹੀ ਹੈ ਜੀ।
ਇੱਥੇ ਆਪਾਂ ਕਹੀਏ ਵੀ ਬਾਹਲੇ ਪੈਸੇ ਬਣਦੇ ਆ ਜਿਹੜੇ ਬੰਦੇ ਕੋਲ ਪੇਪਰ ਆ, ਜਿੱਦਾਂ ਕੋਈ ਇੱਥੇ ਸਪੋਂਸਰ 'ਤੇ ਆਇਆ ਜਾਂ ਕਿਸੇ ਹੋਰ ਵੀਜ਼ੇ 'ਤੇ ਆਇਆ, ਟੈਕਸ ਭਰਦਾ, ਉਹ ਬੰਦੇ ਨੂੰ ਬਾਹਲੀ ਕਮਾਈ ਨਹੀਂ ਹੈਗੀ ਇੱਥੇ।
ਹਾਂਜੀ। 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 ਠੀਕ ਹੈ ਜੀ।
ਜੇ ਆਪਾਂ ਕਹੀਏ ਵੀ ਹਾਂ ਵੀ ਜਿਹੜੇ ਦੋ ਨੰਬਰ ਰਹਿੰਦੇ ਆ, ਨ- ਨੰਬਰੀ ਰਹਿੰਦੇ ਇੱਥੇ ਆਪਣੇ ਅ, ਭੈਣ ਭੈਣ ਭਰਾ ਰਹਿੰਦੇ ਆ, ਪਰ ਉਹਨਾਂ ਦੀ ਮਜਬੂਰੀ ਇੱਕ ਰਹਿਣਾ ਕਿਉਂਕਿ ਪੈਸੇ ਲਾ ਕੇ ਆਇਆ, ਉਹ ਵੀ ਤਾਂ ਪਰਿਵਾਰ ਨੂੰ ਮਿਸ ਕਰਦੇ ਆ।
ਹਾਂਜੀ। ਹਾਂਜੀ।
ਵੀ ਹਾਂ ਉਹ ਬੰਦੇ ਥੋੜ੍ਹਾ ਮੋਟਾ ਪੈਸਾ ਕ- ਕਮਾ ਕਮਾ ਲੈਂਦੇ ਆ ਹਨਾ, ਵੀ ਉਹ ਥੋੜ੍ਹਾ ਮੋਟਾ ਭੇਜ ਦਿੰਦੇ ਆ।
ਹਾਂਜੀ।
ਜੇ ਕਹੀਏ ਵੀ ਆਪਾਂ ਜਿਹੜਾ ਇੱਥੇ ਬੰਦਾ ਟੈਕਸ ਭਰਦਾ ਜਾਂ ਵੀ ਉਹ ਬਾਹਲੇ ਪੈਸੇ ਕਮਾ ਕੇ, ਸਿਰਫ ਉਹਨਾਂ ਨੇ ਇੱਕ ਚੀਜ਼ ਹੁੰਦੀ ਆ ਵੀ ਉਹਨਾਂ ਨੇ ਜਦੋਂ ਇੰਡੀਆ ਜਾਣਾ ਕਰਨਾ, ਉਹਨਾਂ ਦਾ ਆਉਣ ਜਾਣ ਟਰੈਵਲ ਲੱਗੀ ਰਹਿੰਦੀ ਆ, ਉਹ ਲੱਗੀ ਰਹਿੰਦੀ ਹੈ।
ਓਕੇ ਜੀ।
ਜੇ ਆਪਾਂ ਕਹੀਏ ਵੀ ਉਹ ਬਾਹਲੀ ਜ਼ਿਆਦਾ ਰਿਚ ਬਣ ਜਾਣਗੇ, ਉਹ ਨਹੀਂ, ਕਿਉਂਕਿ ਕਈ ਵਾਰ ਨਾ ਆਪਣੇ ਇੰਡੀਆ ਬੈਠੇ ਲੋਕ ਨਾ ਇਹ ਚੀਜ਼ਾਂ ਜੱਜ ਕਰਦੇ ਆ ਵੀ ਉਹਨਾਂ ਦਾ ਮੁੰਡਾ ਉੱਥੇ ਗਿਆ।
ਹਾਂ, ਕਹੀ ਦਿੰਦਾ ਜੀ, ਮਤਲਬ ਜੇ ਇੱਕ ਜਵਾਕ ਇੰਟੈਲੀਜੈਂਟ ਹੈ ਤੇ ਉਹ ਪੜ੍ਹ ਲਿਖ ਗਿਆ ਤੇ ਉਹ ਵਧੀਆ ਆਈਲੈਟਸ ਕਰ ਗਿਆ ਤੇ ਉਹ ਆਪਣਾ ਬਾਹਰ ਚੱਲ ਗਿਆ, ਤਾਂ ਨਾਲ ਦੇ ਦੂਜੇ ਨੂੰ ਸਿਰਫ ਇਹ ਹੁੰਦਾ ਵੀ ਮੇਰਾ ਜਵਾਕ ਵੀ ਬਾਹਰ ਜਾਵੇ, ਚਾਹੇ ਕਿਵੇਂ ਮਰਜ਼ੀ ਜਾਵੇ।
ਹਾਂ ਹਾਂ, ਚਲੋ ਉਹ ਚੰਗੀ ਗੱਲ ਆ ਜਾਵੇ, ਮੈਂ ਉਹ ਗੱਲ ਨਹੀਂ ਕਰ, ਮੈਂ ਗੱਲ ਕਰ ਰਿਹਾ ਵੀ ਉੱਥੇ ਗਏ ਉੱਥੋਂ ਵਾਲੇ ਬੰਦੇ ਨੂੰ ਐਂ ਲੱਗਦਾ ਵੀ ਭਾਈ ਪਤਾ ਨਹੀਂ ਬਾਹਰ ਦੇ ਮੁਲਕਾਂ 'ਚ ਕਿੰਨੇ ਕੁ ਪੈਸੇ ਬਣਦੇ ਆ।
ਕਿੰਨੇ ਕੁ ਪੈਸੇ ਬਣਦੇ ਆ।
ਬਾਈ ਜੀ ਇੱਥੇ ਆ ਕੇ ਪਤਾ ਲੱਗਦਾ ਵੀ ਆਪਾਂ ਕੀ ਕਮਾਉਣੇ ਆ, ਕੀ ਆਪਣੇ ਅ, ਪਿੰਡੇ 'ਤੇ ਹੰਢਾਉਣੇ ਆ।
ਹੂੰ।
ਹੁਣ ਮੈਂ ਦੱਸਦਾ ਜੀ, ਇੱਥੇ ਜਵਾਕਾਂ ਵਾਲੇ ਹੋਣੇ ਕਈ ਹਨਾ, ਬਾਈ ਜਵਾਕਾਂ ਵਾਲਾ, ਅਤੇ ਇੱਥੇ ਜਵਾਕਾਂ ਨੂੰ ਹੁਣ ਉਹ ਸਵੇਰੇ ਨਿਕਲ ਜਾਂਦੇ ਆ, ਸ਼ਾਮ ਨੂੰ ਜਵਾਕਾਂ ਨਾਲ ਬਾਹਲਾ ਮਤਲਬ ਮੋਹ ਨਹੀਂ ਰੱਖ ਪਾਉਂਦੇ,
ਹਾਂਜੀ। ਹਾਂਜੀ। ਸਹੀ ਹੈ ਜੀ। ਮਤਲਬ ਟਾਈਮ ਨਹੀਂ ਦਿੱਤਾ ਜਾਂਦਾ।
ਨਹੀਂ ਟਾਈਮ ਮਿਲਦਾ ਉਹਨਾਂ ਦਾ, ਹਾਂ ਹਾਂ ਜਵਾਕਾਂ ਕਰਕੇ।
ਹਾਂਜੀ।
ਅਤੇ ਜੇ ਉਹ ਜਵਾਕ ਜਵਾਕ ਸਾਂਭਦੇ ਆ ਤਾਂ ਫਿਰ ਕੰਮ ਨਹੀਂ ਕਰ ਸਕਦੇ, ਜੇ ਕੰਮ ਕਰਦੇ ਆ ਫਿਰ ਜਵਾਕ ਨਹੀਂ।
ਤਾਂ ਕੰਮ ਨਹੀਂ, ਫਿਰ ਜਵਾਕਾਂ ਦਾ ਡਰ।
ਹਾਂ ਮੈਂ ਕਹਿੰਦਾ ਜਦੋਂ ਜਵਾਕ ਵੱਡਾ ਹੋ ਜਾਂਦਾ, ਉੱਧਰਲੇ ਪੰਜਾਬ ਵਾਲੇ ਤਾਂ ਕਹਿੰਦੇ ਆ ਵੀ ਇੱਧਰਲਾ ਬੋਰਨ ਆ, ਹੈ ਨਾ।
ਹਾਂਜੀ। ਹਾਂਜੀ। ਸਹੀ ਹੈ।
ਇੱਧਰਲੇ ਜਿਹੜੀ ਕਮਿਊਨਿਟੀ ਆ, ਇੱਧਰਲੇ ਲੋਕ ਆ, ਉਹ ਮੰਨਦੇ ਨਹੀਂ, ਐਕਸੈਪਟ ਹੀ ਨਹੀਂ ਕਰਦੇ ਸਾਡੇ।
ਉਹ ਐਕਸੈਪਟ ਹੀ ਨਹੀਂ ਕਰਦੇ ਵੀ ਇਹ ਸਾਡੇ ਨਹੀਂ ਹੈਗੇ,
ਉਹ ਤਾਂ ਉਹਨਾਂ ਨੇ ਤਾਂ ਸਿਰਫ ਤੁਹਾਡਾ ਪੰਜਾਬ ਦਾ ਨਾਮ ਲੈ ਕੇ ਜਾਂ ਇੰਡੀਆ ਦਾ ਨਾਮ ਲੈ ਕੇ ਕਿਹੜੀ ਕੰਟਰੀ 'ਚ ਆਏ ਹੋ, ਉਹਨਾਂ ਨੂੰ ਤਾਂ ਇੱਦਾਂ ਹੀ ਕਹਿਣਾ ਵੀ ਇਹ ਉਹ ਕੰਟਰੀ 'ਚੋਂ ਆਇਆ, ਵੀ ਇੰਡੀਅਨ ਆ।
ਇਹ ਇੰਡੀਅਨ ਹੈ।
ਜੇ ਆਪਾਂ ਸੋਚੀਏ ਵੀ ਆਪਾਂ ਨਾ ਥੋੜ੍ਹਾ ਜਿਹਾ ਬਾਹਲਾ ਨਾ ਇਹਨਾਂ ਚੱਕਰਾਂ 'ਚ ਨਾ ਪਈਏ ਵੀ ਸਾਰੀ ਆਪਾਂ ਇਨਕਮ ਜਿੰਨੀ ਕਮਾਉਂਦੇ ਆ ਵੀ ਆਪਾਂ ਇੱਥੇ ਹੀ ਲਾਈਏ, ਹੈ ਨਾ।
ਹਾਂਜੀ।
ਹੁਣ ਕਈ ਵਾਰ ਮੈਨੂੰ ਮੈਂ ਗੱਲ ਕਰਾਂ ਵੀ ਕਹਿੰਦੇ ਵੀ ਮੱਛੀ ਚੱਟ ਕੇ ਪੱਥਰ ਵਾਪਸ ਮੁੜਦੀ ਨਾ ਜਦੋਂ, ਅਤੇ ਉਹ ਚੀਜ਼ ਮੈਂ ਫੀਲ ਕੀਤੀ ਆ, ਹੁਣ ਮੈਨੂੰ ਮੈਨੂੰ ਚੀਜ਼ਾਂ ਫੀਲ ਹੋ ਰਹੀਆਂ ਇਹ।
ਸਹੀ ਗੱਲ ਹੈ ਜੀ। ਅੱਛਾ ਜੀ।
ਅਤੇ ਹੁਣ ਮੈਂ ਮੈਨੂੰ ਹੁਣ ਪਤਾ ਲੱਗਦਾ, ਮੈਂ ਫੀਲ ਕਰਦਾ ਵੀ ਜੇ ਮੈਂ ਕੁਛ ਮਗਰ ਬਣਾਇਆ ਹੁੰਦਾ ਜੇ ਕੁਛ ਮਗਰ ਬਣਾਇਆ ਹੋਇਆ ਇੰਨੇ ਟਾਈਮ 'ਚ ਵੀ ਮੈਂ ਉੱਥੇ ਜਾ ਕੇ ਮੈਨੂੰ ਹੱਥਾਂ ਕੰਨੀ ਝਾਕਣ ਦੀ ਲੋੜ ਨਹੀਂ ਪੈਣੀ ਸੀ।
ਹਾਂਜੀ,
ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਇੱਥੇ ਪੈਸੇ ਕਮਾਓ, ਇੰਡੀਆ ਬਣਾਓ ਜਿੰਨੇ ਬਣਦੇ ਆ, ਫੈਮਿਲੀ ਦੇ ਨਾਲ ਆਪਣਾ ਉਹ ਰੱਖੋ।
ਤੇ ਇੰਡੀਆ ਬਣਾਓ।
ਇੱਥੇ ਆ ਕੇ ਬਾਹਲੀ ਸੋਸੇਬਾਜ਼ੀ 'ਚ ਪੈਣ ਦੀ ਲੋੜ ਨਹੀਂ,
ਪੈ ਜਾਂਦੇ ਨੇ, ਬਹੁਤ ਪੈਂਦੇ ਨੇ।
ਫਿਰ ਉਹ ਫਿਰ ਗਵਾ ਵੀ ਲੈਂਦੇ ਆ ਨਾ।
ਸਹੀ ਗੱਲ ਹੈ ਜੀ,
ਕਈ ਮੈਂ ਦੇਖਿਆ ਕਈਆਂ ਲਵੇ ਇੱਥੇ ਲਾਇਸੈਂਸ ਨਹੀਂ ਹੁੰਦੇ, ਗੱਡੀਆਂ ਲੈ ਲੈਂਦੇ ਆ, ਇੰਸ਼ੋਰੈਂਸਾਂ ਤੋਂ ਬਿਨਾਂ ਗੱਡੀਆਂ ਚਲਾਈ ਜਾਂਦੇ ਆ।
ਸਹੀ ਹੈ ਜੀ।
ਉਹ ਫਿਰ ਉਹ ਬੰਦੇ ਦੀਆਂ ਚੀਜ਼ਾਂ ਨਾ ਫਿਰ ਉਹ ਖਤਰਾ ਨਾ ਸਭ ਨੂੰ ਭੁਗਤਣਾ ਪੈਂਦਾ, ਫਿਰ ਉਹਦੇ ਕਰਕੇ ਨਾ ਕਮਿਊਨਿਟੀ ਆਪਣੀ ਉਹ ਹੁੰਦੀ ਆ।
ਸਾਰਿਆਂ ਨੂੰ ਭੁਗਤਣੀਆਂ ਪੈਂਦੀਆਂ ਨੇ। ਸਹੀ ਗੱਲ ਹੈ ਜੀ।
ਹਾਂ, ਤੇ ਇਹ ਆ ਬਾਕੀ ਆਹ ਮੁੱਦੇ ਦਾ ਆਪਾਂ ਕਦੇ ਕਿਸੇ ਹੋਰ ਦਿਨ ਬਣਾਵਾਂਗੇ ਵੀਡੀਓ।
ਠੀਕ ਹੈ ਜੀ,
ਤੇ ਬਾਕੀ ਮੈਂ ਤਾਂ ਇਹੀ ਕਹਿਣਾ ਵੀ ਆਪਦਾ ਕਿਸੇ ਪ੍ਰਤੀ ਨਫ਼ਰਤ ਨਾ ਰੱਖੋ, ਆਪਣੇ 'ਚ ਪ੍ਰੇਮ ਪਿਆਰ ਰੱਖੋ ਸਾਰਿਆਂ 'ਚ। ਪੰਜਾਬੀ ਪੰਜਾਬੀ ਲੱਤਾਂ ਨਾ ਖਿੱਚਣ, ਕਮੈਂਟ ਨਾ ਕਰਨ ਮਾੜੇ ਚੰਗੇ। ਜੋ ਜੋ ਹੋਇਆ ਉਹ ਬੰਦੇ ਦਾ ਕੰਮ ਸੀਗਾ ਪ੍ਰੋਟੈਸਟ ਕਰਨਾ, ਉਹਨੇ ਪ੍ਰੋਟੈਸਟ ਕੀਤਾ।
ਸਹੀ ਗੱਲ।
ਮੁੜ ਕੇ ਆਪਾਂ ਫਿਰ ਇਸੇ ਗੱਲ 'ਤੇ ਆਉਣੇ ਆ ਵੀ ਧਰਮ ਪ੍ਰਤੀ ਆਪਦੇ ਵਫਾਦਾਰ ਰਹੋ, ਸਭ ਤੋਂ ਵੱਡੀ ਗੱਲ ਆ। ਕਿਸੇ ਦੇ ਮਗਰ ਲੱਗ ਕੇ ਕਮੈਂਟਾਂ 'ਚ ਬੋਲਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ, ਉਹ ਪਰਮਾਤਮਾ ਸਭ ਕੁਝ ਦੇਖਦਾ।
ਹਾਂਜੀ ਦੀਪ ਜੀ, ਗੱਲ ਇਹ ਤਾਂ ਹੈਗੀ ਆ ਤੇ ਸਾਰੇ ਧਰਮ ਹੀ ਪਿਆਰ ਕਰਨਾ ਸਿਖਾਉਂਦੇ ਆ।
ਹਾਂਜੀ
ਕਿਸੇ ਵੀ ਧਰਮ ਦਾ ਆਪਾਂ ਕਿਸੇ ਵੀ ਧਰਮ ਦੀ ਬਦਨਾਮੀ ਨਹੀਂ ਕਰ ਸਕਦੇ ਆਪਾਂ।
ਹਾਂਜੀ
ਆਪਣਾ ਧਰਮ ਸਿਖਾਉਂਦਾ ਵੀ ਜਿੰਨੇ ਵੀ ਦੁਨੀਆ ਤੇ ਲੋਕ ਨੇ, ਸਭ ਨਾਲ ਪਿਆਰ ਤੇ ਸਤਿਕਾਰ ਨਾਲ ਰਹੀਏ।
ਹਾਂਜੀ,
ਅੱਜ ਦਾ ਪ੍ਰੋਗਰਾਮ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ ਦੀਪ ਜੀ,
thank you, ਧੰਨਵਾਦ। ਮਿਲਦੇ ਹਾਂ ਅਗਲੇ ਕੋਈ ਨਵਾਂ ਟੌਪਿਕ ਲੈ ਕੇ, ਕੋਈ ਚੰਗੀ ਗੱਲ ਲੈ ਕੇ। ਤੇ ਬਸ ਨਫ਼ਰਤ ਤੋਂ ਬਚੋ, ਆਪਣੇ ਨਾਲ ਪ੍ਰੇਮ ਪਿਆਰ ਰੱਖੋ, ਹੱਸਦੇ ਵੱਸਦੇ ਰਹੋ। Thank you, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।